ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਕ੍ਰਾਸ ਬਾਰਡਰ ਆਰਮਸ ਸਮਗਲਿੰਗ ਜਿਹੜਾ ਨੈਟਵਰਕ ਹੈ ਔਰ ਮੋਡਿਊਲ ਆਬਸਟ ਕੀਤਾ ਗਿਆ ਡਿਸਪੈਂਟਲ ਕੀਤਾ ਗਿਆ ਸਾਰਾ ਨੈਟਵਰਕ ਇਹ ਚ 6 ਲੋਕ ਗ੍ਰਿਫਤਾਰ ਹੋਏ ਹੈ 6 ਸਫਿਸਟੀਕੇਟਿਡ ਪਿਸਟਲ ਤੇ 5 ਲੱਖ 75000 ਰੁਪਿਆ ਹਵਾਲਾ ਦੀ ਮਨੀ ਹੈ ਜਿਹੜੀ ਕਿ ਸਮਗਲਰਸ ਨੂੰ ਕ੍ਰਾਸ ਬਾਰਡਰ ਜਿਹੜੀਆਂ ਡਰੋਨ ਰਾਹੀਂ ਪੁਸ਼ ਕਰ ਰਹੇ ਸੀ ਕਨਸਾਈਨਮੈਂਟ ਉਹਦਾ ਵਾਪਸ ਜਾਣਾ ਸੀਗਾ ਇਹਦੇ ਚ ਜਿਹੜੇ ਰਿਕਵਰੀ ਹੈ 6 ਪਿਸਤਲ ਦੀ ਉਹਦੇ ਵਿੱਚ ਇੱਕ ਬਲੌਕ ਹੈਗਾ 9mm ਦਨ ਹੈ ਕਿ PX5 ਜਿਹੜੇ ਕਿ 30 ਬੋਰ ਦੇ ਨੇ ਇੱਕ ਦੂਸਰਾ 30 ਬੋਰ ਦਾ ਪਿਸਤਲ ਹੈ ਔਰ ਇੱਕ 32 ਬੋਰ ਦਾ ਪਿਸਤਲ ਹੈ ਔਰ ਜਿਹੜੀ ਹਵਾਲਾ ਮਨੀ ਹੈ 5,75,000 ਇਹ ਵੀ ਰਿਕਵਰ ਹੋਈ ਹੈ ਇਹਦੇ ਸਭ ਤੋਂ ਪਹਿਲਾਂ ਗ੍ਰਿਫਤਾਰੀ ਸਾਡੇ ਸੀਆਈਏ ਸਟਾਫ 1 ਦੀ ਟੀਮ ਨੇ ਪ੍ਰਕਾਸ਼ ਸਿੰਘ ਨੂੰ ਫੜਿਆ ਬਾ ਤਾਰਾ ਸਿੰਘ ਦਾ ਹੈਗਾ ਥਾਣਾ ਖਾਲੜਾ ਚੱਕੀ ਦਾ ਕੰਮ ਹੈ ਦਾ ਪਿੰਡ ਦੇ ਵਿੱਚ ਇਹ ਤੋਂ ਦੋ ਪਿਸਤਲ ਰਿਕਵਰ ਹੋਏ ਸੀਗੇ ਉਸ ਤੋਂ ਬਾਅਦ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਫਿਰ ਅਜੇ ਵੀਰ ਫੜਿਆ ਗਿਆ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਚੌਕ ਬਾਬਾ ਸਾਹਿਬ ਦਾ ਰਹਿਣ ਵਾਲਾ ਤੇ ਲੈਬ ਟੈਕਨੀਸ਼ੀਅਨ ਦਾ ਕੰਮ ਕਰਦਾ ਕਰਨਵੀਰ ਕਰਨ ਇਹ ਰਾਮਦੀਰਤ ਰੋਡ ਦਾ ਏ ਬੇਰੋਜ਼ਗਾਰ ਹੈ ਉਸ ਤੋਂ ਬਾਅਦ ਇਹ ਫੜਿਆ ਗਿਆ ਇਹ ਤੋਂ ਰਿਕਵਰੀ ਹੁੰਦੀ ਹੈ ਸ਼੍ਰੀ ਰਾਮ ਫੜਿਆ ਜਾਂਦਾ ਉਸ ਤੋਂ ਬਾਅਦ ਰਾਮਦੀਰਤ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਇਹਦੀ ਵੀ ਆਪਣੀ ਜਿਹੜੀ ਹੈ ਧੋਬੀ ਦਾ ਕੰਮ ਕਰਦਾ ਹੈ ਉਸ ਤੋਂ ਬਾਅਦ ਗੱਲ ਸਾਰੀ ਸਾਫ਼ ਹੁੰਦੀ ਹੈ ਕਿ ਮਹਿਕ ਪ੍ਰੀਤ ਏਲੀਅਸ ਰੋਹਤ ਇਹ ਪੁਤਲੀ ਘਰ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ ਇਹ ਮੇਨ ਕਿੰਗ ਪਿੰਨ ਸਾਹਮਣੇ ਆਉਂਦਾ ਜਿਹੜਾ ਕਿ ਫੋਰਨ ਬੇਸ ਹੈਂਡਲਰਜ਼ ਨਾਲ ਇਨ ਟੱਚ ਹੈ ਤੇ بار بار ਡਰੋਨ ਦੇ ਰਾਹੀਂ ਕਨਸਾਈਨਮੈਂਟਸ ਚਾਹੇ ਵੈਪਨ ਹੈ ਜਾਂ ਔਰ ਦੂਜਾ ਜਿਹੜਾ ਜਿਹੜੇ ਡਰੱਗਸ ਹੈ ਜਾਂ ਇਵਨ ਹਵਾਲਾ ਦਾ ਜਿਹੜਾ ਨੈਟਵਰਕ ਹੈ ਇਹਨੂੰ ਮੈਕ ਪ੍ਰੀਤ ਇਲੀਅਸ ਰੋਹਿਤੀ ਸਾਰਾ ਕਰਦਾ ਔਰ ਸਾਨੂੰ ਇਹ ਵੀ ਇਨਫੋਰਮੇਸ਼ਨ ਮਿਲੀ ਸੀ ਕਿ ਫਰੈਸ਼ ਕਨਸਾਈਨਮੈਂਟ ਦੇ ਕੋਈ ਆਈ ਹੈ ਜਦੋਂ ਮੈਕ ਪ੍ਰੀਤ ਦੇ ਪਿੱਛੇ ਪੁਲਿਸ ਉਹਨੂੰ ਪਤਾ ਲੱਗ ਗਿਆ ਕਿ ਮੈਨੂੰ ਫਾਲੋ ਕਰ ਰਹੀ ਹੈ ਤੇ ਮੈਨੂੰ ਫੜਨਗੇ ਇਹ ਪੰਜਾਬ ਛੱਡ ਕੇ ਭੱਜ ਗਿਆ ਤੋ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋ ਅਸੀਂ ਇਹਨਾਂ ਨੂੰ ਗੋਆ ਤੋਂ ਗ੍ਰਿਫਤਾਰ ਕੀਤਾ ਉੱਥੋਂ ਜਦੋਂ ਗ੍ਰਿਫਤਾਰ ਕਰਕੇ ਤੇ ਸਾਰੀ ਇਹ ਟੋਟਲ ਰਿਕਵਰੀ ਜਿਹੜੀ 6 ਪਿਸਟਲਸ ਦੀ ਹੋਈ ਉਸ ਤੋਂ ਬਾਅਦ ਦਿਨੇਸ਼ ਕੁਮਾਰ ਜਿਹੜਾ ਆਦਮਪੁਰ ਦਾ ਰਹਿਣ ਵਾਲਾ ਜਲੰਧਰ ਦਾ ਉਹਨੂੰ ਫੜਿਆ ਗਿਆ 5,75,000 ਜਿਹੜੀ ਹਵਾਲਾ ਮੰਨੀ ਦੇ ਨਾਲ ਜਿਹੜੀ ਕਿ ਵਾਪਸ ਉਹ ਲੈ ਕੇ ਜਾਂਦੇ ਸੀ ਸੋ ਇਸ ਤਰੀਕੇ ਨਾਲ ਜਿਹੜੇ ਜਿਹੜਾ ਨੈਟਵਰਕ ਬਸਟ ਕਰਨ ਨਾਲ ਏਰੀਏ ਦੇ ਵਿੱਚ ਵੱਡਾ ਕ੍ਰਾਈਮ ਵਟਲਿਆ ਔਰ ਇਹ ਜਿਹੜੇ ਸਫਿਸਟੀਕੇਟਡ ਵੈਪਨ ਨੇ ਇਹ ਗੈਂਗਸਟਰ ਅਬਲਿਕ ਟੈਰਰਿਸ ਦੇ ਹੱਥ ਜਾਣ ਤੋਂ ਬਚ ਗਏ ਐ ਕਿਉਂਕਿ ਜਿਹੜਾ ਮਹਿਕਪ੍ਰੀਤ ਨੇ ਆਪਣੀ ਇੰਟਰੋਗੇਸ਼ਨ ਦੱਸਿਆ ਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਐਪਸ ਬਦਲ ਬਦਲ ਕੇ ਬਾਹਰਲੇ ਹੈਂਡਲਰਸ ਨਾਲ ਇਹਦੀ ਗੱਲਬਾਤ ਚੱਲਦੀ ਰਹਿੰਦੀ ਸੀ ਔਰ ਉਸ ਤੋਂ ਬਾਅਦ ਉਹਨਾਂ ਦੇ ਦਿੱਤੇ ਹੋਏ ਜਗ੍ਹਾ ਤੇ ਇਹ ਸਮਾਨ ਵੀ ਪਹੁੰਚਾਉਂਦਾ ਰਿਹਾ ਔਰ ਅੱਗੇ ਇੰਪੋਰਟੈਂਟ ਜਿਹੜੇ ਬੰਦੇ ਐ ਉਹਨਾਂ ਨੂੰ ਅੱਗੇ ਜਾਣਾ ਸੀਗਾ ਤੋ ਮੈਂ ਸਮਝਦਾ ਵੀ ਜੇ ਸਾਰੇ ਦੇ ਸਾਰੇ 6 ਪਿਸਟਲ ਜੋ ਕਿ ਮੜੇ ਅੰਸਰਾ ਵਾਸਤੇ ਗਏ ਸੀ ਉਹਨਾਂ ਦੇ ਫਰੇ ਜਾਣਨਾ ਵੱਡਾ ਜਿਹੜਾ ਖਤਰਾ ਟਲਿਆ ਹੈ ਏਰੀਏ ਦਾ ਸੋ ਇਹਦੇ ਚ ਸਾਡੀ ਜਿਹੜੀ ਟੀਮ ਹੈ ਡੀਸੀਪੀ ਰਵਿੰਦਰਪਾਲ ਸਿੰਘ ਜੀ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਸਾਡੇ ਏਡੀਸੀਪੀ ਸਾਹਿਬ ਹਰਮਿੰਦਰ ਸਿੰਘ ਏਸੀਪੀ ਸਾਹਿਬ ਅਮੋਲਕਦੀਪ ਤੇ ਉਹਨਾਂ ਦੀ ਸਾਰੀ ਟੀਮ ਉਹਨਾਂ ਨੇ ਬਹੁਤ ਵਧੀਆ ਇਹ ਚ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੀਤੀ ਹੈ ਜਿਹੜਾ ਹੁਣ ਅਗਲਾ ਇਹਦੇ 'ਚ ਹੈਗਾ ਲਿੰਕੇਜਸ ਦਾ ਕੰਮ ਉਹ ਹੋਰ ਵੈਪਨ ਸਾਨੂੰ ਰਿਕਵਰ ਹੋਣ ਦੀ ਆਸ ਹੈ ਇਹਦੇ 'ਚ ਔਰ ਹਵਾਲਾ ਦਾ ਇਹ ਨੈਟਵਰਕ ਇਹੜਾ ਦੋਆਬੇ ਦੇ ਖੇਤਰ ਦੇ ਵਿੱਚ ਵੀ ਚੱਲ ਰਿਹਾ ਹੈ ਔਰ ਵਾਈਡ ਸਪਰੈਡ ਹੈ ਮੱਝਾ ਚ ਆ ਕੇ ਇਹ ਕੰਮ ਕਰਦੇ ਰਹੇ ਆ ਉਹ ਵੀ ਬੜਾ ਇੰਪੋਰਟੈਂਟ ਹੈ ਔਰ ਜਿਹੜੀ ਦਿਨੇਸ਼ ਕੁਮਾਰ ਦੀ ਪੁੱਛ ਗਿਚੋ ਇਹ ਵੀ ਪਤਾ ਲੱਗਿਆ ਕਿ ਜਿਹੜੀਆਂ ਪ੍ਰਣਾਲੀਆਂ ਹਵਾਲਾ ट्रांजੈਕਸ਼ਨ ਨੇ ਉਹ ਜੰਡਿਆਲਾ ਰਈਆ ਤੇ ਬਿਆਸ ਏਰੀਆ 'ਚ ਨੇ ਕਾਫੀ ਜ਼ਿਆਦਾ ਹਵਾਲਾ ट्रांजैक्शंस ਹੈਂਡਓਵਰ ਕੀਤੀਆਂ ਤੇ ਲਈਆਂ ਉਹਨਾਂ ਤੇ ਵੀ ਅਸੀਂ ਸਾਰਿਆਂ ਤੇ ਕੰਮ ਕਰ ਇਸ ਤੋਂ ਇਲਾਵਾ ਜਿਹੜਾ CIA 3 ਦੇ ਸਾਡੇ ਇੰਚਾਰਜ ਨੇ ਬਲਵਿੰਦਰ ਸਿੰਘ ਉਹਨਾਂ ਨੇ ਵੀ ਦੋ ਪਿਸਟਲ ਤੇ ਦੋ ਲਾਈਵ ਕਾਰਟ੍ਰਿਜਸ ਨਾਲ ਇੱਕ ਬੰਦਾ ਗ੍ਰਿਫਤਾਰ ਕੀਤਾ ਜਿਹਦਾ ਨਾਮ ਹੈਗਾ ਬੌਬੀ ਜੋ ਨੂਰ ਜਮ ਮੂੜੇਚਾ ਪੀਐਸ ਗੇਟ ਹਕੀਮਾ ਦਾ ਰਹਿਣ ਵਾਲਾ ਹੈ ਔਰ 26 ਸਾਲ ਦੀ ਦੀ ਉਮਰ ਹੈ ਇਹਦੇ ਖਿਲਾਫ ਪਹਿਲਾਂ ਸਨੈਚਿੰਗ ਦਾ ਵੀ ਪਰਚਾ ਦਰਜ ਹੈ ਥਾਣਾ ਗੇਟ ਹਕੀਮਾ ਇਹ ਬੰਦਾ ਵੀ ਜਿਹੜਾ ਹੈ ਇਹ ਪਿਸਟਲ ਜਿਹੜੇ ਆ ਆਰਗੇਨਾਈਜ਼ ਕ੍ਰਿਮੀਨਲਸ ਦੇ ਨਾ ਵਾਸਤੇ ਇਧਰ ਉਧਰ ਕਰਨ ਦਾ ਵੀ ਕੰਮ ਕਰਦਾ ਸੀ ਔਰ ਇਹਦਾ ਆਪਣੀ ਵੀ ਮਨਸ਼ਾ ਸੀ ਕਿ ਮੈਂ ਕਿਸੇ ਨਾ ਕਿਸੇ ਕ੍ਰਾਈਮ ਚ ਸਪੈਸ਼ਲੀ ਸਨੇਚਿੰਗ ਉਬਲੀ ਗ੍ਰੋਬਰੀ ਦੇ ਵਿੱਚ ਇਹਨਾਂ ਨੂੰ ਯੂਜ਼ ਕਰਕੇ ਤੇ ਪੈਸੇ ਕਮਾਵਾਂ